ਦਾ ਪਹਿਲਾ ਬਿਆਨ ਆਇਆ। ਚੌਦਾਂ ਫਰਵਰੀ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ dallewal ਨੇ ਸੰਕੇਤ ਦਿੱਤੇ। ਉਹਨਾਂ ਦਾ ਕਹਿਣਾ ਕਿ ਸੰਗਤ ਦੀ ਭਾਵਨਾ ਤਾਂ ਜਿਵੇਂ ਵੀ ਹੋਇਆ ਉਵੇਂ ਹੋਵਾਂਗਾ ਸ਼ਾਮਲ। ਤਕੜਾ ਰੋਟੀ ਦੇ ਨਾਲ ਨਹੀਂ, ਅਕਾਲ ਪੁਰਖ ਦੀ ਮਿਹਰ ਦੇ ਨਾਲ ਹੋਣਾ ਹੈ। ਇਹ ਨਾ ਸੋਚਿਓ ਮੀਟਿੰਗ ਹੋਣ ਦੇ ਨਾਲ ਮਸਲਾ ਹੱਲ ਹੋ ਗਿਆ। ਲੜਾਈ ਤਕੜੇ ਹੋ ਕੇ ਇਸੇ ਤਰ੍ਹਾਂ ਲੜਨੀ ਹੈ। ਲੋਕਾਂ ਦੇ ਸਹਿਯੋਗ ਕਰਕੇ ਹੀ ਮੋਰਚਾ ਚੱਲਿਆ, ਲੋਕਾਂ ਦੇ ਸਹਿਯੋਗ ਦੇ ਨਾਲ ਹੀ ਸਰਕਾਰ ਪਿੱਛੇ ਹਟੀ ਹੈ। ਲੋਕਾਂ ਨੂੰ ਅਪੀਲ ਹੈ, ਇਸੇ ਤਰ੍ਹਾਂ ਸਹਿਯੋਗ ਰੱਖਿਓ। ਤਾਂ jagjit singh dallewal ਦਾ ਜੋ ਕਿ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਬਾਅਦ ਚ ਇਹ ਪਹਿਲਾ ਬਿਆਨ ਸਾਹਮਣੇ ਆਇਆ। ਦਰਅਸਲ ਪਿਛਲੇ ਦਿਨੀ ਜੋ ਕਿ ਸਹਿਮਤੀ ਬਣੀ ਕੀ ਬਣੀ ਗਈ ਸੀ, ਚੌਦਾਂ ਫਰਵਰੀ ਨੂੰ ਜਿਹੜਾ ਕਿ ਮੀਟਿੰਗ ਦਾ ਕੇਂਦਰ ਸਰਕਾਰ ਦੇ ਵੱਲੋਂ ਸੱਦਾ ਦਿੱਤਾ ਗਿਆ ਤੇ ਉਸ ਦੇ ਬਾਅਦ ਹੀ ਮੈਡੀਕਲ ਟ੍ਰੀਟਮੈਂਟ ਲੈਣ ਦਾ jagjit singh dallewal ਦੇ ਵੱਲੋਂ ਫੈਸਲਾ ਲਿਆ ਗਿਆ ਸੀ।
ਤੁਹਾਡੇ ਦੂਜੇ ਸਾਰੇ ਭੈਣ
ਅਸੀਂ ਸਾਰੇ ਵੰਡਣੇ ਹੁੰਦੇ ਜੀ, ਆਪ ਨਹੀਂ ਰੱਖਦੇ।
ਦੇ ਦੇ। ਬਾਪੂ ਜੀ ਠੀਕ ਹੋ?
ਹਾਂ, ਠੀਕ ਹੈ ਬਾਬੇ ਜੀ।
ਕੋਈ ਸੁਨੇਹਾ ਲਾਣਾ ਚਾਹੋਗੇ ਸੰਗਤ ਦੇ ਨਾਂ?
ਦੇਖੋ, ਸੰਗਤ ਦੇ ਨਾਲ ਸੁਨੇਹਾ ਹਜੇ ਲਾਉਣ ਦੀ ਕਪੈਸਿਟੀ 'ਚ ਨਹੀਂ ਆ ਮੈਂ, ਲੇਕਿਨ ਇੰਨਾ ਕੁ ਜ਼ਰੂਰ ਹੈ ਕਿ ਜਿੰਨਾ ਕੁ ਮੋਰਚੇ ਨੂੰ ਜਿੱਤ ਵੱਲ ਲੈ ਕੇ ਗਏ ਆ, ਸਰਕਾਰ ਜਿੰਨੀ ਕੁ ਪਿੱਛੇ ਹਟੀ ਹੈ, ਉਹ ਸੰਗਤ ਦੇ ਸਹਿਯੋਗ ਕਰਕੇ, ਸਾਡੇ ਜਿਹੜੇ ਨੌਜਵਾਨਾਂ ਨੇ, ਸਾਡੇ ਵੀਰਾਂ ਨੇ, ਹੋਰ ਇੱਕ ਸੌ ਗਿਆਰਾਂ ਨੇ ਜਾ ਕੇ ਮਰਨ ਵਰਤ ਸ਼ੁਰੂ ਕੀਤਾ, ਉਹਨਾਂ ਦੇ ਹੌਸਲੇ ਸਦਕਾ ਤੇ ਜਾਂ ਜਿਵੇਂ ਨੌਜਵਾਨਾਂ ਨੇ ਮੋਰਚਾ ਸਾਂਭਿਆ, ਸਰਕਾਰ ਨੂੰ ਇੱਥੋਂ ਸਾਨੂੰ ਚੱਕਣ ਨਹੀਂ ਦਿੱਤਾ, ਇਹ ਸਭ ਉਹਨਾਂ ਦੀ ਹਿੰਮਤ ਦਾ ਦੀ ਬਦੌਲਤ ਹੋ ਸਕਿਆ। ਤੇ ਬਸ ਇਹੀ ਉਮੀਦ ਹੈ ਸੰਗਤ ਤੋਂ ਕਿ ਇਸੇ ਤਰ੍ਹਾਂ ਦਾ ਸਹਿਯੋਗ, ਇਸੇ ਤਰ੍ਹਾਂ ਦਾ ਪਿਆਰ, ਇਸੇ ਤਰ੍ਹਾਂ ਦਾ ਧਰਨੇ ਨੂੰ ਸਮਰਥਨ ਬਣਾਈ ਰੱਖੋ। ਵਾਹਿਗੁਰੂ ਕਿਰਪਾ ਕਰੇ। ਐਂ ਨਾ ਸੋਚ ਲਿਓ ਵੀ ਮੀਟਿੰਗ ਆ ਗਈ, ਸ਼ਾਇਦ ਮਸਲਾ ਹੱਲ ਹੋ ਗਿਆ। ਆਪਾਂ ਨੂੰ ਲੋੜ ਉਦੋਂ ਤਕੜੇ ਹੋਣ ਦੀ ਪੈਣੀ ਹੈ। ਸੋ ਇਸ ਕਰਕੇ ਮੋਰਚੇ ਨੂੰ ਤਕੜੇ ਹੋ ਕੇ ਜ਼ਰਬਾਂ ਦੇ ਦਿਓ, ਹੋਰ ਗਿਣਤੀ 'ਚ ਇੱਥੇ ਸੰਗਤ ਪਹੁੰਚੇ ਤਾਂ ਕਿ ਆਪਾਂ ਮੋਰਚਾ ਜਿੱਤ ਲਈਏ।
ਬਾਪੂ ਜੀ, ਬਹੁਤ ਸਾਰੇ ਲੋਕ ਵੀ ਤੁਹਾਨੂੰ ਅਪੀਲ ਕਰ ਰਹੇ ਹੈ, ਕਿਸਾਨ ਯੂਨੀਅਨਾਂ ਵੀ ਅਪੀਲ ਕਰ ਰਹੀਆਂ ਵੀ ਘੱਟੋ ਘੱਟ ਖਾਣਾ ਸ਼ੁਰੂ ਕਰ ਲਿਆ ਜਾਵੇ ਮੈਡੀਕਲ ਟ੍ਰੀਟਮੈਂਟ ਦੇ ਨਾਲ, ਤਕੜੇ ਹੋ ਕੇ ਕਹਿੰਦੇ ਵੀ ਲੜ ਸਕੋ ਘੱਟੋ ਘੱਟ ਤਕੜੇ ਹੋ ਕੇ।
ਤਾਂ ਕਿ ਤੁਸੀਂ ਤਕੜੇ ਹੋ ਕੇ ਚੌਦਾਂ ਵਾਲੀ ਮੀਟਿੰਗ 'ਚ ਬਹਿ ਸਕੋ ਪ੍ਰਸ਼ਾਸਨ ਦੇ ਸਾਹਮਣੇ, ਸਰਕਾਰ ਦੇ ਸਾਹਮਣੇ।
ਦੇਖੋ, ਗੱਲ ਇਹ ਹੈ, ਤਕੜਾ ਤਾਂ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਹੋਣਾ ਬੰਦੇ ਨੂੰ, ਰੋਟੀ ਨਾਲ ਜਾਂ ਟ੍ਰੀਟਮੈਂਟ ਨਾਲ ਨਹੀਂ ਹੋਣਾ। ਉਹਦੇ ਜਿੱਦੇ ਟ੍ਰੀਟਮੈਂਟ ਦਾ ਵੀ ਆ ਕਰਿਆ ਕੰਮ, ਉਹਦੇ ਹੋਰ ਸਾਡੀਆਂ ਸੰਗਤਾਂ ਇੱਕ ਪੰਗਾ ਪਾਉਣ ਲੱਗੀਆਂ ਸੀ ਵੀ ਅਸੀਂ ਸਾਰੇ ਹੀ ਪਾਣੀ 'ਚ ਰੋਟੀ ਛੱਡ ਕੇ ਬਹਿੰਦੇ ਹਾਂ। ਇਹ ਉਹਨਾਂ ਦੀ ਦਬਾਅ ਸਦਕਾ, ਉਹਨਾਂ ਦੀ ਮ- ਧੱਕੇ ਨਾਲ ਉਹਨਾਂ ਨੇ ਮੇਰੇ ਕੋਲੋਂ ਆ ਕਰਵਾਇਆ ਟ੍ਰੀਟਮੈਂਟ ਵਾਲਾ। ਨਹੀਂ, ਟ੍ਰੀਟਮੈਂਟ ਦੀ ਵੀ ਕੋਈ ਲੋੜ ਨਹੀਂ ਸੀ, ਤੁਸੀਂ ਤਕੜੇ ਰਹੋ।
ਗੁਰੂ ਨਾਨਕ ਮਿਹਰ ਕਰਨ, ਚੀਜ਼ ਉਹਨਾਂ ਦੀ ਹੈ, ਇਹ ਸਰੀਰ ਆਪਣਾ ਨਹੀਂ ਗਾ, ਇਹ ਉਹਨੇ ਜਿਤਾਉਣਾ। ਸੋ ਮੇਰੀ ਅਪੀਲ ਹੈ ਸੰਗਤ ਨੂੰ ਕਿ ਤਕੜੇ ਹੋ ਕੇ ਮੋਰਚਿਆਂ ਨੂੰ ਭਰ ਲਓ।
ਠੀਕ
ਸਿਹਤ ਕਿਵੇਂ ਤੁਹਾਡੀ? ਚੌਦਾਂ ਵਾਲੀ ਮੀਟਿੰਗ 'ਚ ਤੁਸੀਂ ਜਾ ਰਹੇ ਹੋ ਫਿਰ, ਕਿਉਂਕਿ ਲੋਕਾਂ ਨੂੰ ਉਡੀਕ ਹੈ ਕਿ ਸਾਨੂੰ dallewal ਸਾਹਿਬ ਮੀਟਿੰਗ ਦੇ ਅੰਦਰ ਦਿਖਣੇ ਚਾਹੀਦੇ ਨੇ।
ਚਲੋ ਇਹ ਵਾਹਿਗੁਰੂ ਕਿਰਪਾ ਕਰੇ, ਜੇ ਸੰਗਤ ਦੀ ਭਾਵਨਾ ਹੈ ਤਾਂ ਬਾਬਾ ਨਾਨਕ ਮੂਹਰੇ ਅਰਦਾਸ ਕਰਨ, ਫਿਰ ਜਿਹੇ ਜਿਹਾ ਹੋਇਆ ਉਹੋ ਜਿਹੇ ਨੂੰ ਲੈ ਜਾਣਗੇ ਉੱਥੇ ਮੀਟਿੰਗ 'ਚ।
ਠੀਕ ਠੀਕ, ਧੰਨਵਾਦ ਜੀ, ਧੰਨ
ਠੀਕ ਹੈ ਜੀ, ਧੰਨਵਾਦ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤਾਂ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਬਾਅਦ jagjit singh dallewal ਦਾ ਇਹ ਪਹਿਲਾ ਬਿਆਨ ਸਾਹਮਣੇ ਆਇਆ। ਚੌਦਾਂ ਫਰਵਰੀ ਦੀ ਜੋ ਮੀਟਿੰਗ ਹੋਣੀ ਹੈ ਕੇਂਦਰ ਸਰਕਾਰ ਦੇ ਨਾਲ, ਕੇਂਦਰੀ ਮੰਤਰੀਆਂ ਦੇ ਨਾਲ, ਉਸ ਨੂੰ ਲੈ ਕੇ ਉਸ ਦੇ ਵਿੱਚ ਸ਼ਾਮਲ ਹੋਣ ਦੇ ਵੀ jagjit singh dallewal ਦੇ ਵੱਲੋਂ ਸੰਕੇਤ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸੰਗਤ ਦੀ ਭਾਵਨਾ ਹੈ ਤਾਂ ਜਿਵੇਂ ਵੀ ਹੋਇਆ ਉਵੇਂ ਸ਼ਾਮਲ ਹੋਵਾਂਗਾ। ਤਕੜਾ ਰੋਟੀ ਦੇ ਨਾਲ ਨਹੀਂ, ਅਕਾਲ ਪੁਰਖ ਦੀ ਮਿਹਰ ਦੇ ਨਾਲ ਹੋਣਾ। ਇਹ ਨਾ ਸੋਚਿਓ ਕਿ ਮੀਟਿੰਗ ਹੋਣ ਦੇ ਨਾਲ ਮਸਲਾ ਹੱਲ ਹੋ ਗਿਆ। ਲੜਾਈ ਤਕੜੇ ਹੋ ਕੇ ਇਸੇ ਤਰ੍ਹਾਂ ਲੜਨੀ ਹੈ।